ਕਈ ਕੈਨੇਡੀਅਨ ਸੂਬਿਆਂ ਦੇ ਵਿੱਚ ਮੌਸਮ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੈ। ਭਾਰੀ ਬਾਰਿਸ਼ ਅਤੇ ਗਰਜ ਤੂਫਾਨ ਕਾਰਨ ਵਿਆਪਕ ਅਲਰਟ ਜਾਰੀ ਕੀਤੇ ਗਏ ਨੇ। ਓਨਟਾਰੀਓ ਅਤੇ ਕਿਊਬੈਕ ਦੇ ਵਿੱਚ, ਖਾਸ ਕਰਕੇ ਓਨਟਾਰੀਓ ਅਤੇ ਕਿਊਬੈਕ ਦੇ ਵਿੱਚ ਅਚਾਨਕ ਹੜ੍ਹਾਂ, ਖਤਰਨਾਕ ਯਾਤਰਾ ਸਥਿਤੀਆਂ ਅਤੇ ਸਥਾਨਕ ਬਿਜਲੀ ਬੰਦ ਹੋਣ ਦੀ ਸੰਭਾਵਨਾ ਬਾਰੇ ਵਿਆਪਕ ਚੇਤਾਵਨੀ ਦਿੱਤੀਆਂ ਗਈਆਂ ਨੇ। ਦੱਖਣ ਪੂਰਬੀ ਓਨਟਾਰੀਓ ਦੇ ਵਿੱਚ ਓਟਵਾ ਅਤੇ ਗ੍ਰੇਟਰ ਟੋਰਾਂਟੋ ਏਰੀਆ ਸ਼ਾਮਲ ਹੈ ਤੇ ਨਿਵਾਸੀਆਂ ਨੂੰ ਪੰਜਾਹ ਮਿਲੀਮੀਟਰ ਤੱਕ ਦੀ ਬਾਰਿਸ਼, ਨੱਬੇ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਅਤੇ ਨਿਕਲ ਜਿੰਨੇ ਵੱਡੇ ਗੜੇ ਪੈਣ ਦੀ ਤਿਆਰੀ ਕਰਨ ਦੀ ਸਲਾਹ ਦਿੱਤੀ ਗਈ ਹੈ। ਟੋਰਾਂਟੋ ਅਧਿਕਾਰੀਆਂ ਨੇ ਪਹਿਲਾਂ ਹੀ ਮੁੱਖ ਸੜਕਾਂ ਤੇ ਪਾਣੀ ਇਕੱਠਾ ਹੋਣ ਦੀ ਰਿਪੋਰਟ ਜਾਰੀ ਕਰ ਦਿੱਤੀ ਹੈ, ਜਿਸ ਦੇ ਨਤੀਜੇ ਵਜੋਂ ਲੇਨ ਪਾਬੰਦੀਆਂ ਅਤੇ ਮਹੱਤਵਪੂਰਨ ਯਾਤਰਾ ਦੇਰੀ ਹੋਈ ਹੈ। ਮਸਕੋਕਾ ਝੀਲਾਂ ਦਾ ਖੇਤਰ Watershed Conditions Statement Water Safety Bulletin ਦੇ ਅਧੀਨ ਰਹਿੰਦਾ ਹੈ, ਕਿਉਂਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਭਾਰੀ ਬਾਰਿਸ਼ ਤੋਂ ਬਾਅਦ ਪਾਣੀ ਦਾ ਪੱਧਰ ਅਤੇ ਨਦੀ ਦਾ ਵਹਾਅ ਆਮ ਨਾਲੋਂ ਵੱਧ ਚੱਲ ਰਿਹਾ ਹੈ। ਕੁਦਰਤੀ ਸਰੋਤ ਅਤੇ ਜੰਗਲਾਤ ਮੰਤਰਾਲੇ ਨੇ ਨਿਵਾਸੀਆਂ ਨੂੰ ਸਾਰੇ ਜਲ ਸਰੋਤਾਂ ਦੇ ਨੇੜੇ ਸਾਵਧਾਨੀ ਵਰਤਣ, ਬੱਚਿਆਂ ਅਤੇ ਪਾਲਤੂ ਜਾਨਵਰਾਂ ਦੀ ਨਿਗਰਾਨੀ ਕਰਨ ਅਤੇ ਵਧਦੇ ਪਾਣੀ ਦੇ ਨਾਲ ਪ੍ਰਭਾਵਿਤ ਹੋ ਸਕਣ ਵਾਲੀ ਜਾਇਦਾਦ ਨੂੰ ਸੁਰੱਖਿਅਤ ਕਰਨ ਦੀ ਵੀ ਅਪੀਲ ਕੀਤੀ ਹੈ। ਉੱਤਰੀ ਓਂਟਾਰੀਓ ਵਿੱਚ ਜਦੋਂ ਕਿ ਤੂਫਾਨ ਦੀਆਂ ਚੇਤਾਵਨੀਆਂ ਘਟ ਗਈਆਂ ਨੇ, ਖੇਤਰ ਹਜੇ ਵੀ ਅਸਥਿਰ ਮੌਸਮ ਦਾ ਸਾਹਮਣਾ ਕਰ ਰਹੇ ਨੇ। ਅਧਿਕਾਰੀਆਂ ਦੁਆਰਾ ਹੋਰ ਵਿਕਾਸ ਦੇ ਲਈ ਨੇੜਿਓਂ ਨਿਗਰਾਨੀ ਕੀਤੀ ਜਾ ਰਹੀ ਹੈ। ਮੌਂਟਰੀਅਲ ਅਤੇ ਦੱਖਣੀ ਕਿਊਬੈਕ ਦਾ ਬਹੁਤ ਸਾਰਾ ਹਿੱਸਾ ਇੱਕ ਗੰਭੀਰ ਤੂਫਾਨ ਦੀ ਨਿਗਰਾਨੀ ਹੇਠ ਹੈ। ਮੌਸਮ ਵਿਗਿਆਨੀਆਂ ਨੇ ਤੇਜ਼ ਹਵਾਵਾਂ, ਵੱਡੇ ਗੜੇ ਅਤੇ ਭਾਰੀ ਬਾਰਿਸ਼ ਪੈਦਾ ਕਰਨ ਦੇ ਸਮਰੱਥ ਖਤਰਨਾਕ ਤੂਫਾਨ ਦੀ ਚੇਤਾਵਨੀ ਵੀ ਜਾਰੀ ਕੀਤੀ ਹੈ। ਅਚਾਨਕ ਹੜ੍ਹਾਂ, ਦ੍ਰਿਸ਼ਟੀ ਵਿੱਚ ਅਚਾਨਕ ਕਮੀ ਦਾ ਜੋਖਮ ਉੱਚਾ ਹੈ ਅਤੇ ਨਿਵਾਸੀਆਂ ਨੂੰ ਤੂਫਾਨ ਦੀਆਂ ਘਟਨਾਵਾਂ ਦੌਰਾਨ ਅਧਿਕਾਰਤ ਚੇਤਾਵਨੀ ਦੀ ਨਿਗਰਾਨੀ ਕਰਨ ਅਤੇ ਪਨਾਹ ਲੈਣ ਦੇ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਵੇਲੇ ਕੋਈ ਸਰਗਰਮ ਹੜ੍ਹ ਚੇਤਾਵਨੀਆਂ ਨਹੀਂ ਹਨ, ਪਰ ਹਾਲ ਹੀ ਦੇ ਹਫ਼ਤਿਆਂ ਵਿੱਚ ਉੱਚਾ ਧਾਰਾ ਦੇ ਵਹਾਅ ਸੰਬੰਧੀ ਸਲਾਹਾਂ ਅਤੇ ਸਥਾਨਕ ਹੜ੍ਹਾਂ ਦੀ ਨਿਗਰਾਨੀ ਦੇਖੀ ਗਈ ਹੈ, ਖਾਸ ਕਰਕੇ ਉੱਤਰੀ ਕੋਲੰਬੀਆ ਅਤੇ ਪੀਸ ਖੇਤਰਾਂ ਦੇ ਵਿੱਚ। ਨਿਵਾਸੀਆਂ ਨੂੰ ਸੂਚਿਤ ਰਹਿਣ ਦੀ ਯਾਦ ਵੀ ਦਿਵਾਈ ਹੈ, ਕਿਉਂਕਿ ਮੌਸਮ ਦੇ ਨਮੂਨੇ ਤੇਜ਼ੀ ਨਾਲ ਬਦਲ ਸਕਦੇ ਨੇ। ਦੱਸ ਦਈਏ, ਕੁਦਰਤੀ ਸਰੋਤ ਅਤੇ ਜੰਗਲਾਤ ਮੰਤਰਾਲੇ ਹੜ੍ਹ ਵਾਲੀਆਂ ਸੜਕਾਂ ਤੋਂ ਬਚਣ, ਸਥਾਨਕ ਭਵਿੱਖਬਾਣੀਆਂ ਦੀ ਨਿਗਰਾਨੀ ਕਰਨ ਅਤੇ ਤੇਜ਼ੀ ਨਾਲ ਬਦਲਦੀਆਂ ਸਥਿਤੀਆਂ ਦੇ ਲਈ ਤਿਆਰ ਰਹਿਣ ਦੀ ਸਿਫਾਰਿਸ਼ ਕਰਦਾ ਹੈ। ਗੰਭੀਰ ਮੌਸਮ ਦਾ ਨਮੂਨਾ ਜਾਰੀ ਰਹਿਣ ਦੀ ਉਮੀਦ ਹੈ। ਗਰਮੀ, ਨਮੀ ਅਤੇ ਹਫ਼ਤੇ ਦੌਰਾਨ ਵਾਧੂ ਤੂਫਾਨਾਂ ਦੇ ਜੋਖਮ ਦੇ ਨਾਲ-ਨਾਲ ਸੁਚੇਤ ਰਹਿਣ ਦੀ ਗੱਲ ਆਖੀ ਗਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।